ਬੀਤੇ ਸੋਮਵਾਰ 1 ਦਸੰਬਰ ਦੀ ਰਾਤ ਚੰਡੀਗੜ੍ਹ ਦਾ ਸੈਕਟਰ 26 ਦਹਿਲ ਗਿਆ, ਜਦੋਂ ਟਿੰਬਰ ਮਾਰਕੀਟ ਦੇ ਵਿੱਚ ਕਾਰ ਸਵਾਰ ਦੀ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਗਈ। ਪੰਚਕੂਲਾ ਦੀ ਸੀਆਈਏ ਟੀਮ ਨੇ ਉਹ ਕਾਰ ਤਾਂ ਬਰਾਮਦ ਕਰ ਲਈ ਹੈ ਜਿਹਦੇ ਵਿੱਚ ਹਮਲਾਵਰ ਆਏ ਸੀ, ਪਰ ਸੀਸੀਟੀਵੀ ਫੁਟੇਜ ਜੋ ਸਾਹਮਣੇ ਆਈ ਉਹਦੇ ਵਿੱਚ ਦੋ ਕਾਰਾਂ ਦਾ ਜ਼ਿਕਰ ਹੋਇਆ ਜਿਹਦੇ ਵਿੱਚ ਨੌਜਵਾਨ ਘੁੰਮਦੇ ਨਜ਼ਰ ਆਏ। ਪਰ ਕਿਉਂ? ਕੀ ਇਹ ਹੀ ਲੋਕ ਹਮਲੇ ਨਾਲ ਜੁੜੇ ਹੋਏ ਸੀ? ਇਸ ਮਾਮਲੇ ਤੋਂ ਬਾਅਦ lawrence bishnoi ਤੇ goldy brar ਦੇ ਗੈਂਗਾਂ ਦੇ ਵਿੱਚ ਖੁੱਲੀ ਟੱਕਰ ਕਿਉਂ ਬਣ ਗਈ ਹੈ, ਇਹ ਵੀ ਇੱਕ ਵੱਡਾ ਸਵਾਲ ਹੈ। ਇਸ ਤੋਂ ਇਲਾਵਾ ਲਾਰੈਂਸ ਗੈਂਗ ਦੇ ਵੱਲੋਂ ਫੇਸਬੁੱਕ ਉੱਤੇ ਕਤਲ ਦੀ ਜ਼ਿੰਮੇਵਾਰੀ ਲੈਣ ਵਾਲੀ ਪੋਸਟ ਕੀ ਸੱਚਮੁੱਚ ਇਸ ਮਾਮਲੇ ਨੂੰ ਹੋਰ ਗੰਭੀਰ ਨਹੀਂ ਬਣਾ ਦਿੰਦੀ? ਮਾਮਲਾ ਕੁਝ ਪੇਚੀਦਾ ਜਿਹਾ ਹੈ ਤੇ ਇਸ ਉੱਤੇ ਜਿਹੜੀ ਪੁਲਿਸ ਹੈ ਉਹ ਜਾਂਚ ਕਰ ਰਹੀ ਹੈ। ਦਰਅਸਲ ਮਾਮਲਾ ਕੀ ਹੈ? ਸੋਮਵਾਰ ਦੇਰ ਸ਼ਾਮ ਚੰਡੀਗੜ੍ਹ ਦੇ ਸੈਕਟਰ 26 ਟਿੰਬਰ ਮਾਰਕੀਟ ਦੇ ਵਿੱਚ ਇੱਕ ਕਾਰ ਸਵਾਰ ਆਉਂਦੇ ਨੇ ਤੇ ਇੰਦਰਪ੍ਰੀਤ ਸਿੰਘ ਉਰਫ ਪੈਰੀ ਦੀ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਜਾਂਦੀ ਹੈ, ਤੇ ਜਿਸ ਤੋਂ ਬਾਅਦ gangster lawrence bishnoi ਤੇ goldy brar ਦੇ ਵਿਚਕਾਰ ਖੁੱਲਾ ਝਗੜਾ ਸ਼ੁਰੂ ਹੋ ਜਾਂਦਾ ਹੈ ਤੇ ਯਾਨੀ ਕਿ ਆਪਸੀ ਜਿਹੜੀ ਸ਼ਬਦੀ ਜੰਗ ਹੈ ਉਹ ਸ਼ੁਰੂ ਹੋ ਗਈ। ਪੰਚਕੂਲਾ ਦੀ ਸੀਆਈਏ ਟੀਮ ਨੇ ਉਹ ਕਾਰ ਬਰਾਮਦ ਕਰ ਲਈ ਜਿਸ ਦੇ ਵਿੱਚ ਹਮਲਾਵਰ ਆਏ ਸੀ, ਪਰ ਸੀਸੀਟੀਵੀ ਦੇ ਵਿੱਚ ਦੋ ਕਾਰਾਂ ਦਾ ਜ਼ਿਕਰ ਹੋਇਆ ਜਿਹਦੇ ਵਿੱਚ ਨੌਜਵਾਨਾਂ ਦੀ ਹਰਕਤਾਂ ਵੀ ਕੈਦ ਹੋ ਗਈਆਂ ਨੇ। ਐਸੇ ਦੇ ਦੌਰਾਨ ਲਾਰੈਂਸ ਗੈਂਗ ਦੇ ਵੱਲੋਂ ਇੱਕ ਜਿਹੜੀ ਪੋਸਟ ਹੈ ਉਹ ਫੇਸਬੁੱਕ ਤੇ ਸਾਂਝੀ ਕਰ ਦਿੱਤੀ ਜਾਂਦੀ ਹੈ, ਜਿਹਦੇ 'ਚ ਇਸ ਕਤਲ ਦੀ ਜ਼ਿੰਮੇਵਾਰੀ ਲੈ ਲਈ ਜਾਂਦੀ ਹੈ। ਹਾਲਾਂਕਿ Sanjhi Soch Rojana ਟੀਵੀ ਇਸ ਪੋਸਟ ਦੀ ਜਿਹੜੀ ਕਿ ਪਾਈ ਗਈ ਉਹਦੀ ਪੁਖਤਾ ਪੁਸ਼ਟੀ ਨਹੀਂ ਕਰਦਾ, ਪਰ ਸੋਸ਼ਲ ਮੀਡੀਆ ਉੱਤੇ ਇਹ ਪੋਸਟ ਲਗਾਤਾਰ ਵਾਇਰਲ ਹੋ ਰਹੀ ਹੈ। ਇਸ ਪੋਸਟ ਵਿੱਚ ਲਿਖਿਆ ਕੀ ਗਿਆ ਉਹ ਵੀ ਤੁਹਾਡੇ ਨਾਲ ਸਾਂਝਾ ਕਰ ਦਿੰਦੇ ਹਾਂ। ਲਾਰੈਂਸ ਗੈਂਗ ਦੇ ਵੱਲੋਂ ਸਾਂਝੀ ਕੀਤੀ ਗਈ ਜਿਹੜੀ ਇਹ ਕਥਿਤ ਪੋਸਟ ਹੈ ਉਹਦੇ ਵਿੱਚ ਇਹ ਲਿਖਿਆ ਗਿਆ ਕਿ ਅੱਜ ਇੱਕ ਨਵੀਂ ਜੰਗ ਸ਼ੁਰੂ ਹੋ ਗਈ ਹੈ ਤੇ ਅਸੀਂ ਚੰਡੀਗੜ੍ਹ ਦੇ ਸੈਕਟਰ 26 ਦੇ ਵਿੱਚ ਇੰਦਰਪ੍ਰੀਤ ਪੈਰੀ ਦੇ ਕਤਲ ਦੀ ਜ਼ਿੰਮੇਵਾਰੀ ਲੈਂਦੇ ਹਾਂ ਤੇ ਸਾਡੇ ਗਰੁੱਪ ਦਾ ਇੱਕ ਗੱਦਾਰ ਯਾਨੀ ਕਿ ਗੋਲਡੀ ਅਤੇ ਰੋਹਿਤ ਸਾਰੇ ਕਲੱਬਾਂ ਤੋਂ ਫੋਨ ਕਾਲਾਂ ਕਰਦਾ ਸੀ ਤੇ ਪੈਸੇ ਇਕੱਠੇ ਕਰਦਾ ਸੀ, ਐਸੇ ਲਈ ਅਸੀਂ ਉਸ ਨੂੰ ਮਾਰ ਦਿੱਤਾ ਤੇ ਉਸ ਨੇ ਹੀ ਇਸ ਨੂੰ ਸ਼ੁਰੂ ਕੀਤਾ ਸੀ। ਪੋਸਟ ਦੇ ਵਿੱਚ ਅੱਗੇ ਇਹ ਵੀ ਕਿਹਾ ਗਿਆ ਕਿ ਉਹਨਾਂ ਨੇ ਸਾਡੇ ਹਰੀ ਭਾਈ ਉੱਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਸੀ ਤੇ ਬਾਅਦ ਵਿੱਚ ਸਿੱਪੀ ਭਾਈ ਦਾ ਕਤਲ ਵੀ ਕਰਵਾ ਦਿੱਤਾ ਸੀ ਤੇ ਅੱਜ ਤੋਂ ਸਾਡੇ ਕੋਲ ਸਾਰਿਆਂ ਲਈ ਇੱਕ ਚੇਤਾਵਨੀ ਹੈ, ਜੋ ਵੀ ਉਹਨਾਂ ਦਾ ਛੋਟੇ ਤੋਂ ਛੋਟੇ ਕੰਮ ਵਿੱਚ ਵੀ ਸਮਰਥਨ ਕਰੇਗਾ ਉਸ ਨੂੰ ਮਾਰ ਦਿੱਤਾ ਜਾਏਗਾ। ਅਸੀਂ ਸੱਟੇਬਾਜ਼ਾਂ ਤੇ ਕਲੱਬ ਮਾਲਕਾਂ ਤੋਂ ਪੁੱਛਗਿੱਛ ਨਹੀਂ ਕਰਾਂਗੇ ਜੋ ਉਹਨਾਂ ਨੂੰ ਪੈਸੇ ਦਿੰਦੇ ਹਨ, ਤੇ ਅਸੀਂ ਉਹਨਾਂ ਨੂੰ ਫੋਨ ਕਰਾਂਗੇ ਤੇ ਉਹਨਾਂ ਨੂੰ ਮਾਰ ਦੇਵਾਂਗੇ, ਭਾਵੇਂ ਉਹ ਕਿਸੇ ਵੀ ਦੇਸ਼ ਵਿੱਚ ਹੋਣ, ਅਸੀਂ ਉਹਨਾਂ ਸਾਰਿਆਂ ਤੱਕ ਪਹੁੰਚ ਕਰਾਂਗੇ। ਇਸ ਵਿੱਚ ਜਿੰਨਾ ਸਮਾਂ ਲੱਗੇਗਾ ਓਨਾ ਸਮਾਂ ਲੱਗੇਗਾ। ਹੁਣ ਇਸ ਪੋਸਟ ਤੋਂ ਬਾਅਦ ਜਦੋਂ ਇਹ ਪੋਸਟ ਪਾਈ ਗਈ ਉਸ ਤੋਂ ਬਾਅਦ goldy brar ਦਾ ਜਵਾਬ ਵੀ ਸਾਹਮਣੇ ਆ ਗਿਆ, ਜਿਹੜਾ ਕਿ ਲਾਰੈਂਸ ਗੈਂਗ ਦੇ ਵੱਲੋਂ ਪੋਸਟ ਪਾਈ ਜਾਂਦੀ ਹੈ। ਫਿਰ goldy brar ਦੇ ਵੱਲੋਂ ਜਵਾਬ ਦਿੱਤਾ ਜਾਂਦਾ ਜਿਹੜੀ ਇੱਕ ਆਡੀਓ ਕਲਿੱਪ ਦੇ ਵਿੱਚ ਆਇਆ ਤੇ ਜਿਸ ਦੇ ਵਿੱਚ ਇਹ ਗੱਲ ਕਹੀ ਕਿ goldy brar ਦਾ ਜਿਹੜਾ ਇਹ ਆਡੀਓ ਕਲਿੱਪ ਆਇਆ ਉਹਦੇ ਵਿੱਚ ਹਾਲਾਂਕਿ Sanjhi Soch Rojana ਟੀਵੀ ਇਸ ਆਡੀਓ ਕਲਿੱਪ ਦੀ ਪੁਸ਼ਟੀ ਤਾਂ ਨਹੀਂ ਕੋਈ ਕਰਦਾ, ਪਰ ਫਿਰ ਵੀ ਇਹ ਜਿਹੜਾ ਕਲਿੱਪ ਹੈ ਉਹ ਵਾਇਰਲ ਹੋ ਰਿਹਾ, ਜਿਹਦੇ 'ਚ ਔਰ ਜਿਹੜਾ ਗੋਲਡੀ ਬਰਾੜ ਹੈ, ਉਹ ਇਸ ਗੱਲ ਨੂੰ ਕਹਿ ਰਿਹਾ ਕਿ lawrence bishnoi ਜਿਹੜਾ ਉਹ ਗੱਦਾਰ ਹੈ, ਉਹਨੂੰ ਕਿਉਂਕਿ ਗੱਦਾਰੀ ਦੇ ਇਲਜ਼ਾਮ ਲਾਏ ਨੇ ਤੇ ਦੋਸ਼ ਲਗਾਇਆ ਕਿ ਉਸ ਨੇ ਇੱਕ ਨਿਰਦੋਸ਼ ਆਦਮੀ ਦਾ ਕਤਲ ਕਰਵਾਇਆ। ਤੇ ਗੋਲਡੀ ਬਰਾੜ ਦਾ ਦਾਅਵਾ ਇਹ ਵੀ ਹੈ ਕਿ ਪੈਰੀ ਨੇ ਲਾਰੈਂਸ ਨੂੰ ਕੋਈ ਨੁਕਸਾਨ ਨਹੀਂ ਪਹੁੰਚਾਇਆ, ਪਰ ਉਸ ਨੂੰ ਦੋਸਤੀ ਦੇ ਬਹਾਨੇ ਉਸ ਨੂੰ ਮਾਰਨ ਦੇ ਲਈ ਉਕਸਾਇਆ ਗਿਆ ਸੀ। ਜਿੱਥੇ ਇੱਕ ਪਾਸੇ ਗੋਲਡੀ ਨੇ ਵੱਡੇ ਦਾਅਵੇ ਕੀਤੇ ਨੇ, ਗੱਦਾਰ ਕਿਹਾ, ਤੇ ਉੱਥੇ ਦੂਜੇ ਪਾਸੇ ਇਹ ਵੀ ਗੱਲ ਦੱਸ ਦਿੱਤੀ ਕਿ lawrence bishnoi ਨੂੰ ਦੋਸਤੀ ਦੇ ਖਾਤਰ ਭੜਕਾ ਕੇ ਇਹ ਕਤਲ ਕਰਵਾ ਦਿੱਤਾ ਗਿਆ। ਤੇ ਇਹਦੇ ਵਿੱਚ ਗੱਲ ਮਿਲੀ ਜੁਲੀ ਸਾਹਮਣੇ ਆ ਗਈ ਹੈ, ਜਦ ਕਿ ਸਿੱਧੇ ਤੌਰ ਤੇ ਟੱਕਰ ਲੈਣ ਦੀ ਬਜਾਏ ਇੱਕ ਕਿਤੇ ਨਾ ਕਿਤੇ ਇੱਕ ਪਾਸਾ ਰੱਖ ਵੀ ਲਿਆ ਗਿਆ। ਪਰ ਇਸ ਦੇ ਨਾਲ ਜਿਹੜੀ ਇਹ ਗੋਲੀਬਾਰੀ ਹੋਈ, ਉਹਦੇ ਵਿੱਚ ਨਾਲ ਇਲਾਕੇ 'ਚ ਸਨਸਨੀ ਫੈਲ ਗਈ ਤੇ ਸਰਹੱਦਾਂ ਉੱਤੇ ਨਾਕੇਬੰਦੀ ਵੀ ਕੀਤੀ ਗਈ। ਕਤਲ ਤੋਂ ਬਾਅਦ ਮੋਹਾਲੀ ਤੇ ਪੰਚਕੂਲਾ ਦੀਆਂ ਸਾਰੀਆਂ ਸਰਹੱਦਾਂ ਨੂੰ ਉਸ ਵੇਲੇ 'ਚ ਸੀਲ ਕਰ ਦਿੱਤਾ ਗਿਆ ਸੀ ਤੇ ਸੀਸੀਟੀਵੀ ਫੁਟੇਜ ਦੀ ਜਾਂਚ ਕੀਤੀ ਗਈ ਤੇ ਸ਼ਹਿਰ ਭਰ ਦੇ ਵਿੱਚ ਨਾਕਾਬੰਦੀ ਵੀ ਨਾਲ ਨਾਲ ਕੀਤੀ ਗਈ। lawrence bishnoi ਤੇ ਗੋਲਡੀ ਬਰਾੜ ਨਾਲ ਪੈਰੀ ਦੀਆਂ ਪੁਰਾਣੀਆਂ ਤਸਵੀਰਾਂ ਵੀ ਉਹ ਸਾਹਮਣੇ ਹੋਈਆਂ, ਵਾਇਰਲ ਹੋ ਗਈਆਂ ਤੇ ਪੁਲਿਸ ਦਾ ਕਹਿਣਾ ਇਹੀ ਹੈ ਕਿ ਬੰਬੀਹਾ ਗੈਂਗ ਦੇ ਨਾਲ ਸੰਬੰਧ ਸੰਭਵ ਹੈ, ਪਰ ਜਾਂਚ ਪੂਰੀ ਹੋਣ ਤੋਂ ਬਾਅਦ ਹੀ ਅਸੀਂ ਕੋਈ ਪੁਸ਼ਟੀ ਕਰਾਂਗੇ ਕਿ ਇਸ ਸਾਰਾ ਮਾਮਲਾ ਕੀ ਹੈ। ਪਰ ਹੁਣ ਜੇ ਦੇਖਿਆ ਜਾਵੇ ਤਾਂ ਸਿੱਧੇ ਤੌਰ ਦੇ ਉੱਤੇ ਇਹ ਗੱਲ ਕਹਿ ਸਕਦੇ ਹਾਂ ਕਿ lawrence bishnoi ਗੈਂਗ ਤੇ ਉਧਰ ਦੂਜੇ ਪਾਸੇ ਗੋਲਡੀ ਬਰਾੜ, ਜਿਹੜੇ ਕਿ ਕਿਤੇ ਕਿਸੇ ਵੇਲੇ ਪੱਕੇ ਦੋਸਤ ਸੀ, ਪੱਕੇ ਮਿੱਤਰ ਸੀ, ਤੇ ਅੱਜ ਉਹਨਾਂ ਦੀ ਆਪਸ ਦੇ ਵਿੱਚ ਕਿਤੇ ਨਾ ਕਿਤੇ ਜੰਗ ਜਿਹੜੀ ਹੈ ਉਹ ਖੜਕਦੀ ਨਜ਼ਰ ਆ ਰਹੀ ਹੈ, ਚਾਹੇ ਉਹਦੇ ਗੁਰਗਿਆਂ ਨੂੰ ਲੈ ਕੇ ਹੈ ਤੇ ਚਾਹੇ ਇੱਕ ਪਾਸੇ ਦੋਸਤੀ ਦੇ ਹਵਾਲੇ ਦੇ ਕੇ ਹੈ। ਜੇ ਗੋਲਡੀ ਬਰਾੜ ਨੇ lawrence bishnoi ਨੂੰ ਗੱਦਾਰ ਦੱਸਿਆ ਤੇ ਇਹ ਵੀ ਨਾਲ ਕਹਿ ਦਿੱਤਾ ਕਿ ਉਹਨੂੰ ਦੋਸਤੀ ਦੇ ਨਾਂ ਉੱਤੇ ਭੜਕਾਇਆ ਗਿਆ ਸੀ।